Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਫੈਂਸੀ ਵੈਰਾਈਟੀ, ਗਰਮੀ ਵਾਲੀ ਵੈਰਾਈਟੀ ਆ ਗਈ ਜੀ। ਏਕੇ ਟੈਕਸ ਮਿਲ ਦੀ ਇਟਾਲੀਅਨ ਕਾਟਨ, ਜਿਹੜੀ ਆਮ ਮਾਰਕੀਟ ਦੇ ਵਿੱਚ ਇਹ 1000 1200 ਦਾ ਸੂਟ ਵਿਕਦਾ ਹੈਗਾ, ਸਾਡਾ ਰੇਟ ਹੈ ਸਿਰਫ 750 ਰੁਪਿਆ ਜੀ। ਇਹ 750 ਦੇ ਵਿੱਚ ਇਟਾਲੀਅਨ ਕਾਟਨ, ਮੈਚਿੰਗ ਲੈ ਲਓ ਚਾਹੇ ਇੱਕੋ ਜਿਹੀ ਲੈ ਲਓ। ਮੈਚਿੰਗ ਸੂਟ ਇਟਾਲੀਅਨ ਕਾਟਨ ਦਾ ਇਹ ਮੈਚਿੰਗ ਆ ਗਿਆ ਜੀ। ਇਹ ਇੱਕੋ ਜਿਹਾ ਆ ਗਿਆ ਇਹਦੇ ਵਿੱਚ ਆਲ ਓਵਰ। ਆ ਵੀ ਆਲ ਓਵਰ ਆ ਗਿਆ ਜੀ ਇਹਦੇ ਵਿੱਚ। ਇਹ ਮੈਚਿੰਗ ਆ ਗਿਆ ਇਹਦੇ ਵਿੱਚ। ਇਟਾਲੀਅਨ ਕਾਟਨ ਏਕੇ ਟੈਕਸ ਮਿਲਦੀ ਹੈ ਜੀ, ਜਿਹਦਾ ਆਮ ਰੇਟ 1200-1300 ਰੁਪਈਆ ਮਾਰਕੀਟ ਦਾ, ਸਾਡਾ ਰੇਟ ਹੈ ਸਿਰਫ 750 ਰੁਪਈਆ। ਬਹੁਤ ਹੀ ਰੰਗਾਂ ਤੇ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਏਕੇ ਟੈਕਸ ਮਿਲਦੀ ਇਟਾਲੀਅਨ ਕਾਟਨ ਹੈ ਜੀ ਇਹ। ਬਿਲਕੁਲ ਕਿਵੇਂ ਕਹਿੰਦੇ ਨੇ ਸੌਫਟ, ਵਧੀਆ ਕੁਆਲਿਟੀ ਦੇ ਉੱਤੇ, ਜਾਣ ਆਉਣ ਵਾਸਤੇ, ਗਰਮੀ ਵਾਸਤੇ ਕੁਆਲਿਟੀ ਲੈਣੀ ਹੈਗੀ। ਕਢਾਈ ਦਾ ਟ੍ਰੈਂਡ ਗਰਮੀ ਦੇ ਵਿੱਚ ਘੱਟ ਜਾਂਦਾ, ਤਾਂ ਕਰਕੇ ਵੀ ਆਮ ਪ੍ਰਿੰਟ ਕੱਪੜਾ ਵਧੀਆ ਵਾਲੀ ਕੁਆਲਿਟੀ ਦੇ ਉੱਤੇ ਸਪੈਸ਼ਲ ਜੀ ਇਹ। ਆ ਰੰਗ ਦੇਖੀ ਚੱਲੋ, ਬਹੁਤ ਹੀ ਸੋਹਣੇ ਸੋਹਣੇ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਸਿਆਣਿਆਂ ਬਜ਼ੁਰਗਾਂ ਵਾਲੇ ਕਲਰ ਵੀ ਆ ਗਏ ਇਹਦੇ ਵਿੱਚ, ਓਲਡ ਏਜ ਕਲਰ, ਕੁੜੀਆਂ ਵਾਲੇ ਕਲਰ ਵੀ ਆ ਗਏ ਇਹਦੇ ਵਿੱਚ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ ਇਟਾਲੀਅਨ ਕਾਟਨ ਦਾ ਸੂਟ ਸਿਰਫ 750 ਦਾ ਕਰਤਾ ਜੀ। 750 ਦੇ ਵਿੱਚ Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਰੰਗ ਤੇ ਡਿਜ਼ਾਈਨ ਦੇਖੀ ਜਾਓ, ਕਿੰਨੇ ਸੋਹਣੇ ਸੋਹਣੇ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਇਟਾਲੀਅਨ ਕਾਟਨ ਦਾ ਸੂਟ ਸਿਰਫ 750 ਦਾ ਕਰਤਾ ਜੀ, ਜਿਹੜਾ 1200-1300 ਰੁਪਏ ਦਾ ਮਾਰਕੀਟ ਦੇ ਵਿੱਚ ਸੇਲ ਹੋ ਰਿਹਾ ਹੈਗਾ, ਸਾਡਾ ਰੇਟ ਹੈ 750 ਰੁਪਈਆ। ਰੰਗ ਤੇ ਡਿਜ਼ਾਈਨ ਦੇਖੀ ਚੱਲੋ, ਟੋਪੋ ਟੋਪ ਰੰਗ ਤੇ ਡਿਜ਼ਾਈਨ ਆ ਗਏ ਇਹਦੇ ਵਿੱਚ ਜੀ। ਆ ਮੈਚਿੰਗ ਆ ਗਿਆ ਵਿੱਚੇ, ਮੈਚਿੰਗ ਵਿੱਚ ਇੱਕੋ ਜਿਹਾ ਰੇਟ ਇੱਕੋ ਹੀ ਹੈ ਜੀ, 750 ਰੁਪਈਆ। ਆ ਮੈਚਿੰਗ ਇਹਦੇ ਨਾਲ, ਆ ਵੀ ਮੈਚਿੰਗ ਆ ਗਿਆ ਜੀ। ਆ ਵੀ ਮੈਚਿੰਗ ਦੇ ਵਿੱਚ ਆ ਗਿਆ। 750 ਦੇ ਵਿੱਚ ਇਟਾਲੀਅਨ ਕਾਟਨ ਦਾ ਸੂਟ ਆ ਇੱਕੋ ਜਿਹਾ ਗਿਆ। ਆ ਵੀ ਆਲ ਓਵਰ ਆਏਗਾ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਜੀ, ਭਾਰੀ ਸੇਲ ਮੇਲੇ ਦੇ ਉੱਤੇ ਜੀ। ਇਟਾਲੀਅਨ ਕਾਟਨ ਦਾ ਸੂਟ ਸਿਰਫ 750 ਦਾ ਕਰਤਾ ਜੀ। ਡਿਜ਼ਾਈਨਿੰਗ ਦੇਖੋ ਕਿੰਨੀ ਸ਼ਾਨਦਾਰ ਆਈ ਹੈਗੀ। ਡਿਜ਼ਾਈਨਿੰਗ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਆ, ਸਾਰੇ ਆਲ ਓਵਰ ਆ ਗਈ ਜੀ ਇਹ।
ਏਕੇ ਟੈਕਸ ਮਿਲ ਦਾ ਜੀ, ਕੰਨੀ ਕੰਨੀ ਪ੍ਰਿੰਟ ਮਾਲ ਹੈ ਜੀ, ਇਟਾਲੀਅਨ ਕਾਟਨ ਕੱਪੜਾ, ਸਿਰਫ 750 ਦਾ ਕਰਤਾ ਜੀ ਇਹ, 750 ਦਾ ਸੂਟ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਤੇ ਸ਼ੇਅਰ ਕਰੋ ਤਾਂ ਕਿ ਸਭ ਨੂੰ ਪਤਾ ਲੱਗ ਸਕੇ ਵੀ ਵਧੀਆ ਕੁਆਲਿਟੀ ਦੇ ਵਿੱਚ ਬਹੁਤ ਵਾਜਬ ਰੇਟਾਂ ਦੇ ਉੱਤੇ ਕੱਪੜਾ ਮਿਲਦਾ ਹੈਗਾ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ 750 ਦੇ ਵਿੱਚ ਇਟਾਲੀਅਨ ਕਾਟਨ। ਡਿਜ਼ਾਈਨਿੰਗ ਦੇਖੋ ਜੀ, ਬਹੁਤ ਹੀ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਕਲਰ ਡਿਜ਼ਾਈਨਿੰਗ, ਨਵੇਂ ਤੋਂ ਨਵੇਂ ਡਿਜ਼ਾਈਨ, ਨਵੇਂ ਤੋਂ ਨਵੇਂ ਕਲਰ ਇਹਦੇ ਵਿੱਚ। ਐਕਸਟਰਾ ਡਿਜ਼ਾਈਨਿੰਗ ਆਉਂਦੀ ਹੈ ਜੀ, ਐਕਸਟਰਾ ਕਲਰ ਇਹਦੀ ਹੈ ਜੀ ਸਾਰੀ। 750 ਦਾ ਸੂਟ ਕਰਤਾ ਜੀ ਇਹ Bhraava Di Hatti ਦੇ ਉੱਤੇ 750 ਦੇ ਵਿੱਚ। Bhraava Di Hatti, bus stand road, Maur Mandi. ਭਾਰੀ ਸੇਲ ਮੇਲਾ ਚੱਲ ਰਿਹਾ ਜੀ Bhraava Di Hatti ਦੇ ਉੱਤੇ। ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ Bhraava Di Hatti ਦੇ ਉੱਤੇ। ਭਾਰੀ ਸੇਲ ਮੇਲਾ, Bhraava Di Hatti, bus stand road, Maur Mandi.